ਮੈਂ talwinder Chahal ਇੱਕ ਵਾਰ ਫਿਰ ਤੋਂ ਹਾਜ਼ਰ ਹੋਈ ਹਾਂ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹਦੇ ਵਿੱਚ ਆਪਾਂ ਪਹਿਲਾਂ ਗੁਪਤ ਕਾਲ ਦਾ ਵਿਕਾਸ ਪੜ੍ਹਿਆ ਸੀਗਾ। ਗੁਪਤ ਕਾਲ ਦੇ ਵਿਕਾਸ ਵਿੱਚ ਆਪਾਂ ਨੇ ਪਹਿਲਾਂ ਮਥੁਰਾ ਦਾ ਵਿਕਾਸ ਪੜ੍ਹਿਆ ਸੀ, ਹੁਣ ਸਾਰਨਾਥ ਦਾ ਵਿਕਾਸ ਪੜ੍ਹਨਾ, ਜਿਹਦੇ ਵਿੱਚ ਦਾ ਬੁੱਧਾ ਪ੍ਰੀਚਿੰਗ ਦਾ ਲਾ ਜੋ ਤਸਵੀਰ ਵਿੱਚ ਦਿਖਾਈ ਦੇ ਰਿਹਾ, ਇਹ ਮੂਰਤੀ ਆਕ੍ਰਿਤੀ ਬਾਰੇ ਆਪਾਂ ਨੇ ਪੜ੍ਹਨਾ। ਇਹ ਸਾਰਨਾਥ ਵਿੱਚ ਪਈ ਆ, ਸਾਰਨਾਥ ਦੀ ਆਕ੍ਰਿਤੀ ਹੈ, ਜਿੱਥੇ ਮਹਾਤਮਾ ਬੁੱਧ ਨੇ ਆਪਣੇ ਮਤ ਦਾ ਪ੍ਰਚਾਰ ਮਤ ਦੇ ਪ੍ਰਚਾਰ ਦਾ ਪਹਿਲਾ ਚੱਕਰ ਚਲਾਇਆ ਸੀ। ਗੁਪਤ ਕਲਾ ਦਾ ਪ੍ਰਮੁੱਖ ਕੇਂਦਰ ਰਿਹਾ ਹੈ। ਮਥੁਰਾ ਵਿੱਚ ਸਰੀਰਾਂ ਨੂੰ ਇੰਨਾ ਸੂਖਮ ਨਹੀਂ ਸੀ ਬਣਾਇਆ ਗਿਆ ਜਿੰਨਾ ਸਾਰਨਾਥ ਵਿਖੇ ਬਣਾਇਆ ਗਿਆ ਸੀ। ਸਾਰਨਾਥ ਦੇ ਸਰੀਰ ਵਧੇਰੇ ਹਲਕੇ, ਮੁਲਾਇਮ, ਨਰਮ, ਸੰਵੇਦੀ ਅਤੇ ਆਤਮਿਕ ਪ੍ਰਤੀਤ ਹੁੰਦੇ ਹਨ। ਇਹ ਪੱਥਰ ਨਹੀਂ ਸਗੋਂ ਜਿਉਂਦੇ ਜਾਗਦੇ, ਸਾਹ ਲੈਂਦੇ, ਹੱਡ ਮਾਸ ਦੇ ਬਣੇ ਅਤੀ ਸੁੰਦਰ ਅਲੌਕਿਕ ਮਨੁੱਖ ਪ੍ਰਤੀਤ ਹੁੰਦੇ ਹਨ। ਗੁਪਤ ਸ਼ੈਲੀ ਦੀ ਮੂਰਤੀ ਕਲਾ ਦੀ ਪੱਧਰ ਦਾ ਸਿਖਰ ਸਾਰਨਾਥ ਦੇ ਬੈਠੇ ਬੁੱਧ ਵਿੱਚ ਵੇਖਿਆ ਜਾ ਸਕਦਾ ਹੈ, ਜੋ ਇਸ ਤਸਵੀਰ ਵਿੱਚ ਦਿਖਾਈ ਦਿੰਦਾ ਹੈ। ਇਸ ਦੇ ਹੱਥਾਂ ਦੀ ਸਥਿਤੀ ਧਰਮ ਚੱਕਰ ਪਰਿਵਰਤਨ ਮੁਦਰਾ ਵਿੱਚ ਹੈ, ਅਰਥਾਤ ਇਹ ਪ੍ਰਚਾਰ ਦੇ ਚੱਕਰ ਨੂੰ ਚਲਾਉਣ ਦੀ ਸਥਿਤੀ ਵਿੱਚ ਹੈ। ਇਹ ਚੁਨਾਰ ਪੱਥਰ ਦਾ ਹੈ ਅਤੇ ਇਸ ਦੀ ਉੱਪਰਲੀ ਤਹਿ ਬਹੁਤ ਮੁਲਾਇਮ ਤੇ ਚਮਕੀਲੀ ਹੈ। ਇਸ ਦੀ ਉਚਾਈ ਇੱਕ ਸੌ ਅਠਵੰਜਾ ਸੈਂਟੀਮੀਟਰ ਹੈ। ਇਹ ਇਸ ਸਮੇਂ ਸਾਰਨਾਥ ਦੇ ਸੰਗ੍ਰਹਿਆਲਿਆ ਵਿੱਚ ਸੁਰੱਖਿਅਤ ਹੈ। ਮਹਾਤਮਾ ਵਜਰ ਆਸਣ ਵਿੱਚ ਬੈਠਾ ਹੈ ਅਤੇ ਇਸ ਦੇ ਦੋਵੇਂ ਹੱਥ ਸੀਨੇ ਦੇ ਸਾਹਮਣੇ ਹਨ। ਧਰਮ ਚੱਕਰ ਪਰਿਵਰਤਨ ਮੁਦਰਾ ਵਿੱਚ ਹਨ। ਹੇਠਾਂ ਚੌਂਕੀ ਹੈ, ਜਿਸ ਉੱਤੇ ਉੱਭਰਵੀਆਂ ਮੂਰਤੀਆਂ ਰਾਹੀਂ ਇੱਕ ਦ੍ਰਿਸ਼ ਵਿੱਚ ਇੱਕ ਚੱਕਰ ਅਤੇ ਇਸ ਦੇ ਦੋਹਾਂ ਪਾਸੇ ਸੱਤ ਸ਼ਿਸ਼ੂ ਹੱਥ ਜੋੜ ਕੇ ਅਤੇ ਗੋਡੇ ਨਿਵਾ ਕੇ ਖੜ੍ਹੇ ਹਨ। ਇਹਨਾਂ ਵਿੱਚੋਂ ਪੰਜਾਂ ਦੇ ਸਿਰ ਮੁੰਨੇ ਹੋਏ ਹਨ ਅਤੇ ਇਹ ਪਹਿਲੇ ਭਿੱਖੂ ਪ੍ਰਤੀਤ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਪਹਿਲਾਂ ਇਹ ਮਹਾਤਮਾ ਬੁੱਧ ਦੇ ਸਾਥੀ ਸਨ ਅਤੇ ਫਿਰ ਉਹਨਾਂ ਨੂੰ ਛੱਡ ਕੇ ਚਲੇ ਗਏ। ਜਦੋਂ ਮਹਾਤਮਾ ਨੂੰ ਗਿਆਨ ਦੀ ਪ੍ਰਾਪਤੀ ਹੋਈ ਤਾਂ ਫਿਰ ਆਏ, ਮੁਆਫੀ ਮੰਗੀ, ਸਿੱਖਿਆ ਲਈ ਅਤੇ ਮਤ ਦਾ ਪ੍ਰਚਾਰ ਕਰਨ ਲਈ ਭਿਕਸ਼ੂ ਬਣ ਗਏ। ਨਾਲ ਦੇ ਦੋ ਹੋਰ ਸ਼ਿਸ਼ ਮਾਂ ਅਤੇ ਪੁੱਤਰ ਦਾਨੀ ਪ੍ਰਤੀਤ ਹੁੰਦੇ ਹਨ। ਸ਼ਾਇਦ ਇਹ ਮੂਰਤੀ ਤਿਆਰ ਕਰਨ ਲਈ ਦਾਨ ਦਿੱਤਾ ਸੀ। ਸਰੀਰ ਵਜਰ ਆਸਨ ਵਿੱਚ ਹੋਣ ਕਾਰਨ ਸਿੱਧਾ ਅਤੇ ਅਡੋਲ ਪ੍ਰਤੀਤ ਹੁੰਦਾ ਹੈ। ਹੁਣ ਆਪਾਂ ਆਕ੍ਰਿਤੀ ਦੀ ਜਿਹੜੀ ਸਿਚੁਏਸ਼ਨ ਆ ਉਹਦੇ ਬਾਰੇ ਪੜ੍ਹਾਂਗੇ। ਅੱਖਾਂ ਦੇ ਪਿੱਛੇ ਕੋਈ ਹਿਲਜੁਲ ਹੈ ਜਾਂ ਕੋਈ ਰੌਸ਼ਨੀ ਹੈ ਜਿਸ ਦੀ ਸੁੰਦਰਤਾ ਨੂੰ ਮਹਾਤਮਾ ਮਾਣ ਰਹੇ ਹਨ। ਇਹ ਆਮ ਲੋਕਾਂ ਨੂੰ ਵਿਖਾਈ ਨਹੀਂ ਦਿੰਦੀ। ਇਹ ਅਸੀਮ ਸੁੰਦਰਤਾ ਦਾ ਅਨੁਭਵ ਮਹਾਤਮਾ ਦੀ ਨਿੰਮੀ ਮੁਸਕਾਨ ਰਾਹੀਂ ਪ੍ਰਤੀਤ ਹੁੰਦਾ ਹੈ। ਅੱਖਾਂ ਦੀਆਂ ਪਲਕਾਂ ਬਹੁਤ ਨਾਜ਼ੁਕ ਹਨ ਅਤੇ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਮਹਾਤਮਾ ਅੰਦਰੋਂ ਜਾਗਦਾ ਹੈ, ਜਿਵੇਂ ਕੋਈ ਮਿੱਠਾ ਸੁਪਨਾ ਲੈ ਰਿਹਾ ਹੈ। ਮੂੰਹ ਤੇ ਹੋਠ ਬੜੇ ਸੰਵੇਦਨਸ਼ੀਲ ਅਤੇ ਨਾਜ਼ੁਕ ਹਨ। ਇਹ ਬੰਦ ਹਨ ਅਤੇ ਨਿੰਮ ਇਹਨਾਂ ਦੀ ਨਿੰਮੀ ਮੁਸਕਾਨ ਤੋਂ ਜਾਪਦਾ ਹੈ ਜਿਵੇਂ ਹੁਣੇ ਖੁੱਲ੍ਹਣਗੇ ਅਤੇ ਕੋਈ ਸਿੱਖਿਆ ਦੇ ਸ਼ਬਦ ਕਹਿਣਗੇ। ਇਹ ਚਿਹਰਾ ਕਿਸੇ ਤਿਆਗੀ ਸਿੱਖਿਅਕ ਜਾਂ ਸੁੰਦਰ ਪ੍ਰੇਮੀ ਦਾ ਨਹੀਂ ਪ੍ਰਤੀਤ ਹੁੰਦਾ, ਸਗੋਂ ਸ਼ਾਂਤ, ਪ੍ਰਭਾਵਸ਼ਾਲੀ ਅਤੇ ਮਿੱਠ ਬੋਲੜਾ ਜਾਪਦਾ ਹੈ। ਇਸ ਉੱਤੇ ਨਾ ਖਤਮ ਹੋਣ ਵਾਲਾ ਆਨੰਦ ਛਾਇਆ ਹੋਇਆ ਹੈ। ਇਹ ਨਿਰੰਕੁਸ਼ ਆਨੰਦ ਨਿਰੰਕੁਸ਼ ਆਨੰਦ ਦੀ ਪ੍ਰਸੰਨਤਾ ਨੂੰ ਮਾਣ ਰਿਹਾ ਹੈ। ਤੇ ਇਹ ਅਤੀ ਕੋਮਲ ਵਿਸਵਾਦ ਦੀ ਦਿਸ਼ਾ ਹੈ। ਇਹ ਬਿਸਮਾਦੀ ਸੁੰਦਰਤਾ ਕੇਵਲ ਕਲਪਨਾ ਜਾਂ ਸੁਪਨਿਆਂ ਵਿੱਚ ਹੀ ਵੇਖੀ ਜਾ ਸਕਦੀ ਹੈ। ਇਸ ਤੋਂ ਆਮ ਲੋਕਾਂ ਲਈ ਪਿਆਰ ਟਪਕ ਰਿਹਾ ਹੈ। ਕੁੰਡਲ ਦੇ ਦੋਹੇ ਪਾਸੇ ਦੋ ਪਰੀਆਂ ਹਨ, ਜਿਹੜੀਆਂ ਅਰਸ਼ਾਂ ਤੋਂ ਮਹਾਤਮਾ ਬੁੱਧ ਉੱਤੇ ਫੁੱਲ ਵਰਸਾਉਣ ਆਈਆਂ ਹਨ। ਪ੍ਰਕਾਸ਼ ਕੁੰਡਲ ਵਧੇਰੇ ਸੂਖਮ ਪ੍ਰਤੀਤ ਹੁੰਦਾ ਹੈ। ਇਸ ਤਰ੍ਹਾਂ ਹੁਣ ਸਾਨੂੰ ਪਤਾ ਲੱਗਦਾ ਹੈ ਕਿ ਮਹਾਤਮਾ ਸਾਰਨਾਥ ਦਾ।